ਗਿਆ। ਮੈਂ ਕਹਿੰਦੀ ਜਦੋਂ ਇਨਸਾਨ ਬੇਵਸ ਹੋ ਜਾਵੇ ਨਾ, ਉਹਦਾ ਹੀਲਾ ਵਸੀਲਾ ਨਹੀਂ ਚੱਲਦਾ, ਫਿਰ ਉਹ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ, ਤੇ ਜਿਹੜੇ ਪਿਆਰੇ ਜਦੋਂ ਅਰਦਾਸ ਕਰਦੇ ਨੇ ਫਿਰ ਪਰਮਾਤਮਾ ਨੂੰ ਇੱਕ ਖਿੱਚ ਪੈ ਜਾਂਦੀ ਹੈ। ਬਾਬਾ ਜੀ ਅੱਜ ਪਰਿਵਾਰ ਦੇ ਨਾਲ ਬੇਵਸ ਹੋ ਕੇ ਬਹਿ ਗਏ। ਕਹਿੰਦੇ ਨਹੀਂ ਓਏ, ਜਿਹੜੀ ਮੇਰੇ ਮਨ 'ਚ ਤਾਂਘ ਹੈ ਨਾ ਨੌਵੇਂ ਗੁਰੂ ਦੇ ਦਰਸ਼ਨ ਕਰਨ ਵਾਸਤੇ, ਮੈਂ ਬਿਆਨ ਹੀ ਨਹੀਂ ਕਰ ਸਕਦਾ। ਪਹਿਲਾਂ ਮੈਨੂੰ ਇੱਕ ਚਾਅ ਸੀ ਮੈਂ ਨੌਵੇਂ ਗੁਰੂ ਨੂੰ ਮਿਲਾਂ, ਅੱਜ ਮੈਨੂੰ ਤੜਫਣੀ ਲੱਗ ਗਈ ਹੈ। ਚਾਅ ਹੁੰਦਾ ਹੈ ਵੀ ਕੋਈ ਚੀਜ਼ ਜਾਂਦਿਆਂ ਸਾਰ ਮਿਲ ਜਾਵੇ, ਵੀ ਮੇਰੀ ਖੁਸ਼ੀ ਦਾ ਕੋਈ ਹੱਦ ਬੰਨਾ ਨਹੀਂ, ਤੇ ਕੋਈ ਚੀਜ਼ ਇੰਤਜ਼ਾਰ ਕਰਾ ਕੇ ਮਿਲੇ ਉਹਦੇ ਲਈ ਫਿਰ ਤੜਫ ਬਣ ਜਾਂਦਾ ਹੈ। ਉਹ ਸ਼ੌਂਕ ਵੀ ਤੜਫ ਬਣ ਜਾਂਦਾ ਹੈ ਜਿਹਦੇ ਲਈ ਇੰਤਜ਼ਾਰ ਕਰਨਾ ਪਵੇ, ਜਿਹਦੇ ਲਈ ਇੱਕ ਇੱਕ ਸਵਾਸ ਬਤੀਤ ਕਰਨਾ ਔਖਾ ਹੋ ਜਾਵੇ, ਜਿਹਦੀ ਉਡੀਕ 'ਚ ਘੜੀ ਪਲ ਔਖਾ ਹੋ ਜਾਵੇ, ਸਮਝ ਲਓ ਉਹ ਇੱਕ ਦਰਦ ਬਣ ਜਾਂਦਾ ਹੈ।
ਸੱਚ ਵੇ। ਜੇ ਜੇ
ਅੱਜ ਅਰਦਾਸ ਕੀਤੀ ਨੌਵੇਂ ਪਾਤਸ਼ਾਹ ਦੇ ਚਰਨਾਂ 'ਚ, ਸੱਚਿਆ ਪਾਤਸ਼ਾਹ ਤੁਸੀਂ ਕਿੱਥੇ ਹੋ?
ਸੱਚ।
ਮਹਾਰਾਜ ਮੈਂ ਨਹੀਂ ਮਾਣਾ ਤੁਹਾਡੇ ਦਰਸ਼ਨ ਕਰਨੇ। ਸੱਚ ਜਾਣੋ ਅੱਜ ਮੇਰਾ ਮਨ ਬੇਬਲ ਹੋ ਗਿਆ, ਇੰਨਾ ਬੇਬਲ, ਇੱਕ ਥਾਂ ਬਹਿ ਗਿਆ ਤੇ ਅੱਖਾਂ ਬੰਦ ਕਰ ਲਈਆਂ। ਪਾਤਸ਼ਾਹ ਇੰਨਾ ਬੇਬਲ ਮੈਂ ਉਸ ਬੇੜੇ 'ਚ ਬੈਠਾ ਨਹੀਂ ਸੀ ਹੋਇਆ ਜਿੱਥੋਂ ਤੁਸੀਂ ਮੈਨੂੰ ਪਾਰ ਕੀਤਾ ਹੈ।
ਜੇ
ਮਹਾਰਾਜ ਅੱਜ ਮੇਰਾ ਮਨ ਬੇਬਲ ਹੋਇਆ ਇੰਨਾ, ਮੇਰਾ ਮਨ ਵਰਾਗ 'ਚ ਆ ਗਿਆ। ਤੇ ਜਦੋਂ ਵਰਾਗ ਵੀ ਹੋਵੇ ਨਾ ਉਦੋਂ ਵੀ ਰੱਬ ਮਿਲਦਾ ਹੈ, ਇਹ ਵੀ ਰੱਬ ਨੂੰ ਮਿਲਣ ਦੀ ਨਿਸ਼ਾਨੀ ਹੈ।
ਸੱਚ।
ਵਰਾਗ 'ਚ ਆ ਗਿਆ, ਨੇਤਰ ਬੰਦ ਕਰ ਲੈ, ਸੱਚ ਜਾਣੋ ਬਿਰਤੀ ਜੁੜ ਗਈ। ਪਾਤਸ਼ਾਹ ਕੋਈ ਤੜਫਾਉਂਦਾ ਹੈ? ਸੱਚ ਜਾਣੋ ਤੜਫਾ ਕੇ ਰੱਖ ਦਿੱਤਾ ਤੁਸੀਂ ਮੈਨੂੰ। ਮਹਾਰਾਜ ਕੋਈ ਪਿਆਰ ਦੀ ਐਸੀ ਖਿੱਚ ਪਾਉਂਦਾ ਹੈ, ਮਹਾਰਾਜ ਤੁਹਾਡੇ ਦਰਸ਼ਨਾਂ ਲਈ ਤੜਫਦਾ ਹੈ। ਮੰਨਿਆ ਕਿ ਮੇਰੇ ਚ ਔਗਣ ਹੋਣਗੇ, ਮਾਨਾ ਕਿ ਤੇਰੀ ਦੀਦ ਕੇ ਕਾਬਲ ਨਹੀਂ ਹੂੰ ਮੈਂ, ਪਰ ਮੇਰਾ ਸ਼ੌਂਕ ਦੇਖ, ਇੰਤਜ਼ਾਰ ਦੇਖ। ਔਗਣ ਤੇ ਹੋਣਗੇ ਪਰ ਮੇਰਾ ਪਿਆਰ ਵੀ ਦੇਖ ਲੈ, ਮੇਰਾ ਇੰਤਜ਼ਾਰ ਵੀ ਦੇਖ ਲੈ। ਮਨ ਬੇਬਲ ਹੋਇਆ ਤੇ ਇੱਕ ਸਿਆਣੇ ਬਜ਼ੁਰਗ ਨੂੰ ਪੁੱਛਿਆ, ਬਾਬਾ ਜੀ ਆ ਜਿੰਨੇ ਵੀ ਗੁਰੂ ਬੈਠੇ ਨੇ ਨਾ, ਮੈਨੂੰ ਇਹਨਾਂ ਚੋਂ ਨੌਵਾਂ ਗੁਰੂ ਕੋਈ ਵੀ ਨਹੀਂ ਦਿਖਦਾ। ਆ ਜਿੰਨੇ ਗੁਰੂ ਬੈਠੇ ਮੈਂ ਸਾਰਿਆਂ ਦੇ ਕੋਲੇ ਮੱਥਾ ਟੇਕ ਕੇ ਦੇਖ ਲਿਆ, ਪਰ ਮੇਰੇ ਮਨ ਦੀ ਕਿਸੇ ਨੇ ਗੱਲ ਬੁੱਝੀ ਨਹੀਂ। ਜਦੋਂ ਮੇਰਾ ਬੇੜਾ ਬੰਨੇ ਲੱਗਿਆ ਸੀ ਨਾ, ਮੈਂ ਉਦੋਂ ਅਰਦਾਸ ਕੀਤੀ ਸੀ, ਮੈਂ ਉਦੋਂ ਸੁੱਖਿਆ ਸੀ। ਆਪਾਂ ਕਹਿੰਦੇ ਸੁਖਣਾ ਹੈ ਤੇ ਮਨ ਦੀ ਭਾਵਨਾ ਹੁੰਦੀ ਹੈ, ਪਰ ਜਿਹੜੀ ਅਰਦਾਸ ਮੈਂ ਕੀਤੀ ਸੀ, ਮੈਂ ਕਿਹਾ ਸੀ ਵੀ ਜੇ ਪਾਤਸ਼ਾਹ ਉਹ ਚੀਜ਼ ਮੰਗ ਕੇ ਮੇਰੇ ਤੋਂ ਲੈ ਜਾਵੇ ਤੇ ਮੈਨੂੰ ਪਤਾ ਹੈ ਵੀ ਉਹ ਗੁਰੂ ਨੌਵਾਂ ਹੈ, ਪਰ ਕਿਸੇ ਨੇ ਮੰਗੀ ਨਹੀਂ। ਬਾਬਾ ਜੀ ਕੋਈ ਹੋਰ ਵੀ ਗੁਰੂ ਹੈ? ਉਹਨੇ ਕਿਹਾ ਭਲਿਆ ਮਾਨਸਾ ਸੱਚ ਜਾਣ ਜੋ ਤੂੰ ਮਹਿਸੂਸ ਕਰ ਰਿਹਾ, ਮਹਿਸੂਸ ਇੱਥੇ ਆਣ ਕੇ ਮੈਂ ਵੀ ਉਹੀ ਕਰ ਰਿਹਾ।
ਪਰ ਇੱਥੇ ਤੇਗ ਬਹਾਦਰ ਗੁਰੂ ਸਾਹਿਬਾਨਾਂ ਬਾਰੇ ਦੱਸ ਰਿਹਾ ਹੈ। ਕਹਿੰਦਾ ਇੱਕ ਭੋਰੇ 'ਚ ਬੈਠਾ ਪਿਆਰਾ ਬੰਦਗੀ ਕਰ ਰਿਹਾ ਹੈ, ਪਰ ਉਹ ਛੇਤੀ ਕਿਸੇ ਨੂੰ ਦਰਸ਼ਨ ਨਹੀਂ ਦਿੰਦਾ। ਬੰਦਗੀ ਬੜੇ ਲੰਮੇ ਸਮੇਂ ਦੀ। ਤੁਸੀਂ ਉਹਨਾਂ ਕੋਲ ਜਾ ਸਕਦੇ ਹੋ, ਜੇ ਸਾਰਿਆਂ ਤੋਂ ਜਾ ਕੇ ਤੁਹਾਡੇ ਮਨ ਦੀ ਤੜਫ ਨਹੀਂ ਮਿਟੀ ਤੇ ਤੁਸੀਂ ਉਹਨਾਂ ਦੇ ਕੋਲੇ ਵੀ ਚਲੇ ਜਾਓ।
ਸੱਚ ਹੋਏ।
ਆਪਣੇ ਸਾਥੀਆਂ ਨੂੰ, ਅਹਿਲਕਾਰਾਂ ਨੂੰ ਨਾਲ ਲਿਆ, ਕਿੱਥੇ ਰਹਿੰਦਾ ਉਹ ਪਿਆਰਾ, ਕਿੱਥੇ ਬਣਿਆ ਉਹ ਭੋਰਾ, ਕਿੱਥੇ ਬਣਿਆ ਉਹ ਸਥਾਨ?
ਵਾਹਿਗੁਰੂ।
ਮੱਖਣ ਸ਼ਾਹ ਅਰਦਾਸ ਕਰਕੇ ਤੁਰ ਪਿਆ। ਤੇ ਜਦੋਂ ਤੁਰਿਆ, ਇਹਨੇ ਕਦਮ ਹੀ ਪੱਟੇ ਨਾ, ਇਹਦੇ ਮਨ ਨੂੰ ਯਕੀਨ ਹੋ ਰਿਹਾ ਵੀ ਜਿਹੜਾ ਰਸਤਾ ਮੇਰੇ ਗੁਰੂ ਤੱਕ ਜਾਵੇਗਾ, ਇਹ ਰਸਤਾ ਉਹ ਹੈ।
ਜੀ।
ਜਦੋਂ ਕਦਮ ਪੁੱਟ ਰਿਹਾ, ਜਿਵੇਂ ਚਮਕ ਨੂੰ ਚਮਕ ਦੀ ਖਿੱਚ ਔਰ ਦਿਲਾਂ ਨੂੰ ਦਿਲਾਂ ਦੇ ਰਾਹ ਹੁੰਦੇ ਨੇ।
ਸੱਚ ਹੋਏ।
ਅੱਜ ਉਹ ਗੱਲ ਮੇਰੇ ਦਿਲ ਨੂੰ ਮਹਿਸੂਸ ਹੋਣ ਲੱਗ ਪਈ।
ਸੱਚ।
ਵੀ ਜਿਸ ਰਸਤੇ ਥਾਣੀ ਮੈਂ ਜਾ ਰਿਹਾ, ਰਸਤਾ ਮੈਨੂੰ ਮੇਰੇ ਗੁਰੂ ਕੋਲੇ ਲੈ ਕੇ ਜਾਏ।
ਵਾਹਿਗੁਰੂ।
ਪਹੁੰਚ ਗਿਆ ਦਰਵਾਜ਼ੇ ਅੱਗੇ। ਮਾਤਾ ਨਾਨਕੀ ਜੀ ਬੈਠੇ। ਮਾਤਾ ਜੀ, ਦਰਸ਼ਨ ਕਰਾ ਦਿਓ। ਦਰਸ਼ਨ ਕਰਨੇ ਨੇ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਬਾਰੇ ਦੱਸਿਆ। ਉਹਨਾਂ ਨੇ ਕਿਹਾ, ਨਹੀਂ, ਕਿਸੇ ਨੂੰ ਆਗਿਆ ਨਹੀਂ, ਕੋਈ ਪੁੱਤਰ ਦੇ ਦਰਸ਼ਨ ਨਹੀਂ ਕਰ ਸਕਦਾ। ਇਹ ਉਹਨਾਂ ਦੀ ਹਦਾਇਤ ਹੈ ਵੀ ਕੋਈ ਅੰਦਰ ਨਹੀਂ ਆ ਸਕਦਾ।
ਵਾਹਿਗੁਰੂ।
ਮਾਤਾ ਜੀ, ਸਾਰੀ ਆਪਣੀ ਵਿਥਿਆ ਬਿਆਨ ਕੀਤੀ, ਮੈਂ ਹੱਥ ਜੋੜਦਾ, ਮੈਨੂੰ ਦਰਸ਼ਨ ਕਰਾ ਦਿਓ,
ਜੀ।
ਪਰ ਕੱਲੀ ਤੁਹਾਨੂੰ ਜਾਣ ਦੀ ਆਗਿਆ ਹੈ।